ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ jodhpur ਦੇ ਵਿੱਚ ਹੈਗਾ ਆਪਣਾ ਦੂਸਰਾ ਦਿਨ ਤੇ ਅੱਜ ਆਪਾਂ ਚੱਲੇ ਆ ਜਿਹੜਾ ਵੀ jodhpur ਦੇ ਵਿੱਚ ਲੋਕੇਸ਼ਨਾਂ ਨੇ ਖਾਸ ਤਰ੍ਹਾਂ ਦੀਆਂ, ਮਤਲਬ ਮਹਿਰਾਨਗੜ੍ਹ ਫੋਰਟ ਤੇ Umaid Bhawan, ਬਾਕੀ ਦੋ ਤਿੰਨ ਜਿਹੜੀਆਂ ਵੀ ਲੋਕੇਸ਼ਨਾਂ ਹੋਣਗੀਆਂ ਉਹ ਆਪਾਂ ਐਕਸਪਲੋਰ ਕਰਾਂਗੇ। ਮੇਰੀ ਟਰਾਈ ਇਹ ਆ ਵੀ ਆਪਾਂ ਸਕੂਟਰੀ ਤੇ ਐਕਸਪਲੋਰ ਕਰੀਏ, ਕਿਉਂਕਿ ਸਕੂਟਰੀ ਤੇ ਐਂ ਵੀ ਟਾਈਮ ਦੀ ਬਚਤ ਹੋ ਜੂਗੀ ਤੇ ਵੱਧ ਚੀਜ਼ਾਂ ਐਕਸਪਲੋਰ ਕਰ ਲਾਂਗੇ, ਕਿਉਂਕਿ ਆਟੋ ਵਾਲੇ ਫਿਰ ਉਹਨਾਂ ਕੇ ਪੈਸੇ ਲੈ ਲੈਂਦੇ ਨੇ, 100, 150, 200 ਰੁਪਏ ਤਾਂ ਵਾਂਗੂ ਆਟੋ ਵਾਲਾ ਲੈ ਜੂਗਾ। ਤੇ ਮੈਨੂੰ ਆਪ ਸਕੂਟਰੀ ਲੈ ਲਈ ਹੈ ਨਾ। ਤੇ ਕੱਪੜੇ ਵੀ ਮੈਂ ਇਸ ਕਰਕੇ ਜੈਕਟ ਤਾਂ ਪਾ ਲਈ ਸਕੂਟਰੀ ਕਰਕੇ ਵੀ ਸਕੂਟਰੀ ਠੰਡ ਵਗੈਰਾ ਲੱਗੂਗੀ। ਬਾਹਰ ਆਪਾਂ ਦੇਖਿਆ ਨਹੀਂ ਮੌਸਮ ਕਿੱਦਾਂ ਦਾ ਗਾ। ਵੈਸੇ ਤਾਂ ਗਰਮੀ ਹੈ jodhpur ਵਿੱਚ, ਪਰ ਮੈਂ ਜੈਕਟ ਤਾਂ ਪਾ ਲਈ ਵੀ ਜੈਕਟ ਚੱਲ ਵੀ ਲੈ ਜੂਗੀ। ਕਈ ਵਾਰੀ ਆਪਾਂ ਕਿਲੇ ਵਗੈਰਾ ਜਾਂਦੇ ਉੱਥੇ ਜ਼ੋਰ ਲੱਗਦਾ ਤਾਂ ਉੱਥੇ ਜੈਕਟ ਵਗੈਰਾ ਲੈ ਜਾਂਦੀ ਆ। ਤੇ ਆਪਾਂ ਇੱਥੋਂ ਤਿਆਰ ਹੋ ਗਏ, 7:30 ਵਜੇ ਦਾ ਟਾਈਮ ਹੋ ਗਿਆ। ਤੇ ਤੋਂ ਬਾਅਦ ਆਪਾਂ ਜਿਹੜਾ ਬੈੱਡ ਸੀ ਆਪਣਾ, ਇਹਨੂੰ ਆਪਾਂ ਖਾਲੀ ਕਰਕੇ ਹੁਣ ਆਪਾਂ ਬੈਗ ਬਾਈ ਕੋਲ ਜਮ੍ਹਾਂ ਕਰਾਉਣਾ ਥੱਲੇ ਤੇ ਉਹਨੂੰ ਪੁੱਛਦੇ ਆ ਵੀ ਅਸੀਂ ਸ਼ਾਮ ਨੂੰ ਲੈ ਲਾਂਗੇ ਭਰਾ ਉਹ ਬੈਗ ਤੇ ਵੀ ਇਹਨੂੰ ਰੱਖ ਲਾ। ਤੇ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜਾ ਕੇ ਹੁਣ ਬ੍ਰੇਕਫਾਸਟ, ਨਾਸ਼ਤਾ ਵਗੈਰਾ ਕਰਕੇ ਫਿਰ ਆਪਾਂ ਅੱਗੇ ਵੱਧ ਚੱਲਦੇ ਹਾਂ ਤੇ ਵੱਧ ਤੋਂ ਵੱਧ ਚੀਜ਼ਾਂ ਐਕਸਪਲੋਰ ਕਰਾਂਗੇ, ਵੱਧ ਤੋਂ ਵੱਧ ਦੇਖਾਂਗੇ, ਵੱਧ ਤੋਂ ਵੱਧ ਘੁੰਮਾਂਗੇ ਤੇ ਜਿੰਨਾ ਕੁ ਟਾਈਮ ਹੋਇਆ ਵੱਧ ਤੋਂ ਵੱਧ ਜਾਣਕਾਰੀ ਆਪਾਂ ਦੇਵਾਂਗੇ। ਤੇ ਵੀਡੀਓ ਨਾਲ ਬਣੇ ਰਹੋ, ਬਲੌਗ ਦੇ ਵਿੱਚ ਬਣੇ ਰਹੋ। ਤੇ ਜਿੰਨਾ ਵੀਰਾਂ ਨੇ ਕੱਲ੍ਹ ਵਾਲਾ ਬਲੌਗ ਨਹੀਂ ਦੇਖਿਆ, ਉਹ ਵੀਡੀਓ ਤੇ ਮੈਂ ਲਾਸਟ 'ਚ ਪਾ ਦੂੰਗਾ ਤੇ ਉਹ ਜ਼ਰੂਰ ਜਾ ਕੇ ਚੈੱਕ ਕਰ ਲਿਓ। ਸਵੇਰ ਦੇ 7:30 ਵਜੇ ਦਾ ਟਾਈਮ ਹੋ ਗਿਆ ਤੇ ਬਹੁਤ ਲੋਕ ਤਾਂ ਘੱਟ ਹੀ ਨਿਕਲਦੇ ਨੇ ਇਸ ਟਾਈਮ, ਕਿਉਂਕਿ ਅਗਲਾ ਹਰੇਕ ਬੰਦਾ ਰੂਮ ਵਗੈਰਾ ਚੋਂ 8-9 ਵਜੇ ਨਿਕਲਦਾ ਗਾ। ਪਹਿਲਾਂ ਆਪਾਂ ਜਾ ਕੇ ਦੇਖਦੇ ਹਾਂ ਸਕੂਟਰੀ ਵਗੈਰਾ ਦੇਖਦੇ ਹਾਂ, ਜੇ ਮਿਲ ਜੇ ਤਾਂ ਵਧੀਆ, ਨਹੀਂ ਆਟੋ ਤੇ ਜਾਣਾ ਪਊਗਾ, ਕਿਉਂਕਿ 8-9 ਵਜੇ ਖੁੱਲ੍ਹਦੀਆਂ ਨੇ ਦੁਕਾਨਾਂ ਸਕੂਟਰੀ ਵਾਲੀਆਂ। jodhpur Rajasthan ਦਾ ਦੂਜਾ ਸਭ ਤੋਂ ਵੱਡਾ ਸ਼ਹਿਰ ਹੈਗਾ ਤੇ ਇਹਨੂੰ ਅਸਲ 'ਚ ਸਨ ਸਿਟੀ ਵੀ ਕਹਿੰਦੇ ਨੇ, ਕਿਉਂਕਿ ਇੱਥੇ ਧੁੱਪ ਹੀ ਰਹਿੰਦੀ ਹੈਗੀ। ਜਦੋਂ ਵੀ ਆਉਂਗੇ ਗਰਮੀ ਸਰਦੀ ਸਿੱਧੀ ਧੁੱਪ ਆਉਂਦੀ ਹੈ ਇੱਥੇ, ਤਾਂ ਕਰਕੇ ਇਹਨੂੰ ਸਨ ਸਿਟੀ ਵੀ ਕਹਿੰਦੇ ਨੇ। ਆਹ ਬਾਈ ਤੋਂ ਆਪਾਂ ਸਕੂਟਰੀ ਲੈ ਲਈ ਤੇ ਇਹਨਾਂ ਰੇਟ ਤਾਂ ਵੈਸੇ ਲਿਖ ਕੇ ਲਾਇਆ ਹੋਇਆ 200 ਰੁਪਈਆ, ਪਰ ਇਹ 4 ਘੰਟੇ ਲੈਂਦੇ ਨੇ।
अभी आज की रखूं?
ਅੱਜ ਕੀ ਰੱਖੋ, ਅੱਜ ਕੀ ਰੱਖੋ। ਤੇ ਸਕੂਟਰੀ ਆਪਾਂ ਲੈ ਲਈ ਆਹ ਵਾਲੀ ਨਵੀਂ ਜੀ, 350 ਰੁਪਏ ਦੇ ਹਿਸਾਬ ਨਾਲ, 400 ਰੁਪਏ ਮੰਗਦਾ ਸੀਗਾ, ਆਪਾਂ 350 ਦੇ ਹਿਸਾਬ ਨਾਲ ਲੈ ਲਈ ਸਕੂਟਰੀ। ਇਹਦੇ ਆਪਾਂ ਐਕਸਪਲੋਰ ਕਰਦੇ ਹਾਂ ਅੱਜ। ਸਕੂਟਰੀ ਆਪਾਂ ਲੈ ਲਈ 350 ਰੁਪਏ ਦੀ ਤੇ 200 ਦਾ ਪਵਾ ਲਿਆ ਵਿੱਚ ਤੇਲ। ਉਹ ਕਹਿੰਦਾ ਬਈ ਤੈਨੂੰ ਸਕੂਟਰੀ ਦੇਵਾਂਗੇ, ਤੇਲ ਨਹੀਂ ਦਿੰਦੇ। ਤੇ ਹੁਣ ਆਪਾਂ ਚੱਲਦੇ ਹਾਂ ਪਹਿਲਾਂ Umaid Bhawan ਵੱਲ, ਇੱਕ ਜਿਹੜਾ ਪਹਿਲਾਂ ਭਵਨ ਦੇਖਣ ਵਾਲਾ ਉਹ ਦੇਖਦੇ ਹਾਂ, 2-3 ਕਿਲੋਮੀਟਰ ਇੱਥੋਂ, ਪਹਿਲਾਂ ਉਧਰ ਚੱਲਦੇ ਹਾਂ। Umaid Bhawan ਲਈ ਜਾਣ ਲਈ ਨਾ ਇੱਕ ਰਸਤਾ ਬਣਿਆ ਹੋਇਆ ਹੈਗਾ, ਜਦੋਂ ਆਪਾਂ Umaid Bhawan ਜਾਂਦੇ ਤਾਂ ਆਹ ਵਾਲਾ ਰਸਤਾ ਹੈਗਾ ਇੱਧਰ, ਤੇ ਇੱਥੇ ਸਿਕਿਉਰਿਟੀ ਪਰਪਸ ਲਈ ਖੜ੍ਹੇ ਨੇ।
ਤੇ ਮੈਨੂੰ ਕਹਿੰਦੇ ਵੀ 9 ਵਜੇ ਖੁੱਲੂਗਾ ਇਹ, ਹਜੇ ਖੁੱਲ੍ਹਿਆ ਨਹੀਂ ਗਾ। ਤੇ ਮੈਂ 8:40 ਤੇ ਪਹੁੰਚ ਗਿਆ ਸੀਗਾ। ਇੱਥੇ ਸਕੂਟਰ ਲਾ ਕੇ ਉਹ ਕਹਿੰਦਾ 10-20 ਮਿੰਟ ਵੇਟ ਕਰ ਲਾ, ਫਿਰ ਅੱਗੇ ਜਾਣ ਦੇਵਾਂਗੇ ਤੈਨੂੰ। ਜੋਧਪੁਰ ਜਿਹੜਾ ਅਸਲ 'ਚ ਸ਼ਹਿਰ ਆ ਨਾ, ਇਹ ਕਾਫੀ ਪੁਰਾਣਾ ਸ਼ਹਿਰ ਹੈਗਾ ਤੇ 12 ਮਈ 1459 ਦੇ ਤਕਰੀਬਨ ਆਸ-ਪਾਸ ਕਹਿੰਦੇ ਨੀਂਹ ਰੱਖੀ ਸੀ ਜਿਹੜਾ ਇੱਥੋਂ ਦਾ ਰਾਜਾ ਹੁੰਦਾ ਸੀ ਜੋਧਾ। ਕਿਉਂਕਿ ਇੱਥੇ ਜਿਹੜਾ ਪਹਿਲਾ ਸ਼ਾਸਨ ਹੁੰਦਾ ਸੀ ਉਹ ਦੇਹਾ ਰਾਜਪੂਤ ਹੁੰਦੇ ਸੀਗੇ, ਮਤਲਬ ਕਾਫੀ ਜਿਹੜਾ Rajasthan ਦਾ ਏਰੀਆ ਉੱਥੇ ਰਾਜਪੂਤਾਂ ਦਾ ਸ਼ਾਸਨ ਹੀ ਰਿਹਾ ਹੈਗਾ। ਤੇ ਜਿਹੜਾ ਮਤਲਬ ਜੋਧਪੁਰ ਦਾ ਨਾਂ ਪਿਆ ਉਹ ਰਾਜਾ ਜੋਧਾ ਤੋਂ ਪਿਆ ਹੋਇਆ ਹੈਗਾ। ਪੁਰ ਦਾ ਮਤਲਬ ਸ਼ਹਿਰ ਹੁੰਦਾ ਹੈਗਾ, ਜੋਧਾ ਉਹਦੇ ਨਾਮ 'ਤੇ ਪਿਆ ਸੀਗਾ। ਤੇ ਇਹ ਮਾਰਵਾੜੀ ਏਰੀਆ ਹੈਗਾ ਤੇ ਕਾਫੀ ਪੁਰਾਣਾ ਏਰੀਆ ਹੈਗਾ ਜੋਧਪੁਰ। ਤੇ ਬਾਕੀ ਇਹ ਮਤਲਬ ਰਾਜਧਾਨੀ ਰਿਹਾ ਹੈਗਾ ਪਹਿਲਾਂ Rajasthan ਦੀ। ਤੇ ਜਿਹੜੇ ਮਤਲਬ ਇਹ ਰਾਜੇ ਹੁੰਦੇ ਸੀਗੇ, ਜਿਹੜਾ ਰਾਜਾ ਜੋਧਾ ਸੀ ਉਹ ਆਪਦੇ ਆਪ ਨੂੰ ਭਗਵਾਨ ਰਾਮ ਦੀ ਵੰਸ਼ ਮੰਨਦਾ ਸੀਗਾ, ਮਤਲਬ ਉਹਨਾਂ ਦੀ ਗਾਹਾਂ ਪੀੜ੍ਹੀ ਤੋਂ ਪੀੜ੍ਹੀ ਹੁੰਦੀ ਸੀਗੀ। ਤੇ ਤਾਂ ਕਰਕੇ ਬਹੁਤ ਲੋਕ ਇਹ ਜਾਣਦੇ ਨੇ ਵੀ ਜਿਹੜਾ ਮਤਲਬ ਸ਼ਹਿਰ ਹੁੰਦੇ ਨੇ, ਜਿਵੇਂ ਆਪਾਂ ਕਹਿ ਦਈਏ ਜੈਪੁਰ ਹੈ ਨਾ ਪਿੰਕ ਸਿਟੀ ਹੋ ਗਿਆ, ਜੈਸਲਮੇਰ ਗੋਲਡਨ ਸਿਟੀ ਹੋ ਗਿਆ, ਤੇ ਜਿਹੜਾ ਜੋਧਪੁਰ ਆ ਉਹ ਬਲੂ ਸਿਟੀ ਹੋ ਗਿਆ। ਤੇ ਜਿਹੜੇ ਨੇ ਮਤਲਬ ਇੱਥੇ ਘਰਾਂ 'ਤੇ ਰੰਗ ਕੀਤਾ ਹੋਇਆ, ਥੋੜ੍ਹੇ ਘਰਾਂ 'ਤੇ ਰੰਗ ਕੀਤਾ ਹੋਇਆ, ਇਹ ਨਹੀਂ ਕਹਿ ਸਕਦੇ ਵੀ ਮਤਲਬ ਜਿਹੜਾ ਜੋਧਪੁਰ ਉਹ ਸਾਰਾ ਹੀ ਨੀਲੇ ਰੰਗ 'ਤੇ ਮਤਲਬ ਕੀਤਾ ਹੋਇਆ, ਘਰਾਂ ਨੂੰ ਰੰਗ ਕੀਤਾ ਹੋਇਆ, ਉਹ ਕੁਛ ਕੁਛ ਘਰਾਂ ਨੂੰ ਕੀਤਾ ਹੁੰਦਾ ਗਾ ਰੰਗ। ਤੇ ਬਾਕੀ ਆਪਾਂ ਜਾਣਕਾਰੀ ਲੈਂਦੇ ਜਾਂਦੇ ਹਾਂ ਤੇ ਜਿਵੇਂ ਜਿਵੇਂ ਆਪਾਂ ਨੂੰ ਪਤਾ ਚੱਲਦਾ ਜਾਂਦਾ ਉਹ ਮੈਂ ਆਪਾਂ ਜਾਣਕਾਰੀ ਸਾਂਝੀ ਕਰਦੇ ਜਾਂਦੇ ਹਾਂ। ਜਿਹੜਾ ਆਪਾਂ ਵੀਡੀਓ 'ਚ ਗੱਲ ਕਰ ਰਹੇ ਸੀ ਵੀ ਲਾਲ ਬਲੂਆ ਪੱਥਰ ਕਿਹੜਾ ਹੁੰਦਾ, ਉਹ ਲਾਲ ਬਲੂਆ ਪੱਥਰ ਆਹ ਵਾਲਾ ਹੁੰਦਾ ਗਾ, ਜਿਹੜਾ ਵੀ ਉਸ ਸਮੇਂ ਰਾਜੇ ਮਹਾਰਾਜੇ ਇਹ ਤੋਂ ਕੰਮ ਲੈਂਦੇ ਹੁੰਦੇ ਸੀਗੇ। ਇਹ ਵਾਲਾ ਪੱਥਰ ਹੁੰਦਾ ਲਾਲ ਬਲੂਆ। ਆਪਦੇ ਸਾਧਨ ਦਾ ਇੱਕ ਤਾਂ ਇਹ ਹੁੰਦਾ ਵੀ ਪਾਰਕਿੰਗ 'ਚ ਲਾਉਣਾ ਪੈਂਦਾ ਗਾ, ਤੇ ਸਕੂਟਰੀ ਵਾਲੇ ਲੈਤੇ ਆਪਾਂ ਤੋਂ 20 ਰੁਪਈਏ ਪਾਰਕਿੰਗ ਦੇ, ਇਹ ਅਲੱਗ ਤੋਂ ਖਰਚਾ ਹੁੰਦਾ ਗਾ, ਇਹ ਆਪਾਂ ਨੋਟ ਨਹੀਂ ਕਰਦੇ। ਜਿਹੜਾ Umaid Bhawan ਦਾ ਅਸਲ 'ਚ ਐਂਟਰੀ ਗੇਟ ਆ ਉਹ ਆਹ ਵਾਲਾ ਗਾ। ਇਹ ਹੈ ਜੀ Umaid Bhawan ਦੀ ਟਿਕਟ ਤੇ ਮਿਊਜ਼ੀਅਮ ਦੀ, ਤੇ ਇਹਨਾਂ ਨੇ ਲਾਇਆ ਆਪ ਨੂੰ 60 ਰੁਪਈਏ ਦੀ ਟਿਕਟ ਲਾਈ ਆ। ਤੇ ਅੱਗੇ ਹੈਗਾ ਐਂਟਰੀ ਗੇਟ, ਤੇ ਅੱਗੇ ਆਪਾਂ ਚੱਲਦੇ ਹਾਂ। ਇਹਨਾਂ ਨੇ ਨਾ ਅਸਲ 'ਚ ਮੈਨੂੰ ਮੇਰੇ ਕੋਲ ਬੈਗ ਦੇ ਵਿੱਚ ਟਰਾਈਪੋਡ ਜਿਹਾ ਸੀਗਾ ਛੋਟਾ ਜਿਹਾ, ਅੰਦਰ ਕਹਿੰਦੇ ਵੀਡੀਓ ਨਾ ਬਣਾਇਓ ਤੇ ਬਾਹਰ ਨਾ ਕੱਢਿਓ, ਕਹਿੰਦੇ ਵੀ ਇੱਥੇ ਤਾਂ ਸਿਕਿਉਰਿਟੀ ਗਾਰਡ ਜਿਹਨੇ ਅੰਦਰ ਜਾਣ ਦਿੱਤਾ ਸੀਗਾ, ਪਰ ਉਹ ਕਹਿੰਦਾ ਬਾਹਰ ਨਾ ਕੱਢਿਓ। ਇਹ ਹੈ ਜੀ Umaid Bhawan ਦਾ ਬਾਹਰੀ ਦ੍ਰਿਸ਼। ਇਹ ਅਸਲ 'ਚ ਤਿੰਨ ਭਾਗਾਂ 'ਚ ਵੰਡਿਆ ਹੋਇਆ, ਇੱਕ ਤਾਂ ਇਹਦੇ ਵਿੱਚ ਸ਼ਾਹੀ ਪਰਿਵਾਰ ਰਹਿੰਦਾ ਗਾ, ਇੱਕ 'ਚ ਹੋਟਲ ਹੈਗਾ ਤੇ ਇੱਕ 'ਚ ਮਿਊਜ਼ੀਅਮ ਬਣਿਆ ਹੋਇਆ ਹੈਗਾ। ਇਹ ਜਿਹੜਾ Umaid Bhawan ਆ ਨਾ, ਅਸਲ ਜਿਹੜਾ ਮੌਜੂਦਾ ਰਾਜਾ ਗੱਜ ਸਿੰਘ ਆ, ਉਹਦੇ ਦਾਦੇ ਨਾਂ 'ਤੇ ਰੱਖਿਆ ਹੋਇਆ ਸੀਗਾ ਉਮੇਦ। ਉਹਦੇ ਦਾਦੇ ਦਾਦੇ ਦਾ ਨਾਂ ਸੀਗਾ ਉਮੇਦ ਸਿੰਘ, ਮਤਲਬ ਉਹਦੀ ਯਾਦ 'ਚ ਇਹ ਬਣਾਇਆ ਸੀਗਾ। ਇਹ ਬਣਿਆ ਸੀਗਾ 1944 ਦੇ ਵਿੱਚ ਕੰਪਲੀਟ ਹੋਇਆ ਸੀਗਾ। ਜਿਹੜੀ ਉਹ ਵਾਲੀ ਜਗ੍ਹਾ ਦਿਸੀ ਜਾਂਦੀ, ਇੱਥੇ ਪ੍ਰਿਯੰਕਾ ਚੋਪੜਾ ਦਾ ਮੈਨੂੰ ਲੱਗਦਾ ਵਿਆਹ ਹੋਇਆ ਸੀ ਸ਼ਾਇਦ, ਪ੍ਰੋਗਰਾਮ ਜਿਹਾ ਹੋਇਆ ਸੀ ਇੱਕ ਵਾਰੀ, ਇੱਥੇ ਆਉਂਦੀ ਰਹਿੰਦੀ ਆ ਪ੍ਰਿਯੰਕਾ ਚੋਪੜਾ ਕਹਿੰਦੇ।
1920 ਦੇ ਵਿੱਚ ਨਾ ਅਸਲ ਦੇ ਵਿੱਚ ਕਹਿੰਦੇ ਇੱਥੇ ਸੋਕਾ ਪੈ ਗਿਆ ਸੀਗਾ ਤੇ ਸੋਕਾ ਪੈਣ ਤੋਂ ਬਾਅਦ ਕਿਸਾਨਾਂ ਨੇ ਮਦਦ ਮੰਗੀ ਸੀ ਤੇ ਰਾਜੇ ਨੇ ਉਹਨਾਂ ਨੂੰ ਇੱਕ ਮਹਿਲ ਬਣਾ ਕੇ ਦਿੱਤਾ ਸੀ, ਆਲੀਸ਼ਾਨ ਮਹਿਲ, ਤੇ ਇਹ ਉਸ ਸਮੇਂ ਦਾ ਬਣਿਆ ਹੋਇਆ ਹੈਗਾ। ਤਾਂ ਇਹਦੇ ਵਿੱਚ ਕਹਿੰਦੇ 347 ਕਮਰੇ ਬਣੇ ਹੋਏ ਨੇ ਤੇ ਇੱਕ ਹਾਲ ਬਣਿਆ ਹੋਇਆ ਜਿਹਦੇ ਵਿੱਚ 300 ਬੰਦਾ ਬੈਠ ਸਕਦਾ ਹੈਗਾ ਤੇ ਕਾਫੀ ਖੂਬਸੂਰਤ ਹੈਗਾ। ਅੱਗੇ ਜਾ ਕੇ ਦੇਖਦੇ ਹਾਂ, ਕਾਫੀ ਖੂਬਸੂਰਤ ਆ ਇਹ, ਬਹੁਤ ਸੋਹਣਾ ਬਣਿਆ ਹੋਇਆ Umaid Bhawan. ਤੇ ਜਿਵੇਂ ਆਹ ਪੱਥਰ ਲੱਗਿਆ ਹੋਇਆ ਨਾ, ਇਹ ਮਕਰਾਣਾ ਦਾ ਸੰਗਮਰਮਰ ਲੱਗਿਆ ਹੋਇਆ ਹੈਗਾ। ਇਹਦੇ ਵਿੱਚ ਜਿਵੇਂ ਲੱਕੜ ਲੱਗੀ ਹੋਈ ਆ ਸਾਰੀ, ਆ ਬਰਮੀ ਟੀਕ ਦੀ ਲੱਕੜ ਲੱਗੀ ਹੋਈ ਹੈਗੀ, ਬਹੁਤ ਘੈਂਟ ਆ। ਉਸ ਸਮੇਂ ਦੀ ਲੱਕੜ ਹੈਗੀ, ਪਾਲਸ ਵਗੈਰਾ ਵੱਜੀ ਹੋਈ ਆ। ਤੇ ਇੱਧਰ ਬਣੇ ਹੋਏ ਨੇ ਡਿਜ਼ਾਈਨ ਵਗੈਰਾ ਤੇ ਰਾਜੇ ਦੀਆਂ ਪੁਰਾਣੀਆਂ ਫੋਟੋਆਂ, ਜਿਵੇਂ ਉਹ ਫੋਟੋ ਲੱਗੀ ਹੋਈ ਹੈਗੀ, ਮੈਂ ਵੀ ਜ਼ੂਮ ਕਰਕੇ ਦਿਖਾ ਦਿੰਦੇ। ਸ਼ਿਕਾਰ ਸ਼ਕੂਰ ਖੇਡਣ ਜਾਂਦੇ ਸੀ ਰਾਜੇ ਉਸ ਸਮੇਂ, ਤੇ ਉਹਨਾਂ ਦੀਆਂ ਸਾਰੀਆਂ ਫੋਟੋਆਂ ਵਗੈਰਾ ਲੱਗੀਆਂ ਹੋਈਆਂ ਨੇ। ਆਹ ਸਾਰੀਆਂ ਉਹਨਾਂ ਦੀਆਂ ਫੋਟੋਆਂ ਬਣੀਆਂ ਹੋਈਆਂ ਨੇ। ਜਿਹੜਾ ਇੱਥੋਂ ਦਾ ਰਾਜਾ ਸੀ ਗੱਜ ਸਿੰਘ, ਉਹਦੇ ਪਿਤਾ ਦੀ ਫੋਟੋ ਤੇ ਰਾਜਕੁਮਾਰ ਸਾਹਿਬਾ ਤੇ ਮਤਲਬ ਉਹ ਜਿਹੜੀਆਂ ਪੁਰਾਣੀਆਂ ਸਾਰੀਆਂ ਰਾਜੇ ਮਹਾਰਾਜੇ ਹੁੰਦੇ ਸੀ ਉਹਨਾਂ ਦੀਆਂ ਫੋਟੋਆਂ ਵਗੈਰਾ ਲੱਗੀਆਂ ਹੋਈਆਂ ਨੇ। ਬਾਈ ਜੀ ਲਾਲ ਸਾਹਿਬਾ, ਬਾਈ ਜੀ ਲਾਲ ਸਾਹਿਬਾ, ਜਲੰਧਰ ਕੁਮਾਰ ਕੁਮਾਰ ਜੀ, ਆਹ ਰਾਜੇ ਦੀ ਫੋਟੋ ਤੇ ਆਹ ਓਰੀਜਨਲ ਫੋਟੋਆਂ ਨੇ ਸਾਰੀਆਂ ਇਹ Umaid Bhawan ਦੇ ਵਿੱਚ। ਜਦੋਂ ਵੀ ਇਹ ਕਹਿੰਦੇ ਵੀ ਬੱਗੀ ਜਾਂਦੇ ਹੁੰਦੇ ਸੀ, ਇਹਦੇ ਵਿੱਚ ਚਾਨਣ ਹੁੰਦਾ ਸੀਗਾ, ਆਹ ਚੀਜ਼ਾਂ ਲੱਗੀਆਂ ਹੁੰਦੀਆਂ ਬੱਗੀ ਦੇ ਨਾਲ ਹੀ ਤੇ ਕਾਫੀ ਖੂਬਸੂਰਤ ਬਣਿਆ ਹੈਗਾ। ਆਹ ਸਾਰਾ ਕੰਚ ਦਾ ਸਮਾਨ ਪਿਆ ਇੱਥੇ, ਇੱਕ ਤਰ੍ਹਾਂ ਦੇ ਬਰਤਨ ਬਣੇ ਹੋਏ ਨੇ। Umaid Bhawan ਜਿਹੜਾ ਮਿਊਜ਼ੀਅਮ, ਉਹਦੇ ਵਿੱਚ ਜਿਹੜੀ ਦੇਖਣ ਵਾਲੀ ਚੀਜ਼ ਹੈ ਨਾ, ਉਹ ਆਹ ਵਾਲੀ ਆ ਅਸਲ 'ਚ। ਜਿਵੇਂ ਮਤਲਬ ਡਰਿੰਕ ਵਗੈਰਾ ਕਰਨ ਲਈ ਉਹਨਾਂ ਨੇ ਇੱਕ ML ਦੇ ਵਿੱਚ ਹੁੰਦੇ ਸੀਗੇ, ਸ਼ੀਸ਼ੀਆਂ ਵਗੈਰਾ ਹੁੰਦੀਆਂ ਸੀ, ਉਹ ਰੱਖੀਆਂ ਹੋਈਆਂ ਨੇ, ਹਨਾ। ਤੇ ਸਾਰਾ ਇਹ ਕੰਚ ਦਾ ਸਮਾਨ ਹੈ, ਇਹ ਸਾਰਾ ਬੈਲਜੀਅਮ ਦਾ ਸਮਾਨ ਹੈਗਾ। ਇਹ ਸਾਰਾ ਉਸ ਸਮੇਂ ਦਾ ਜਿਹੜਾ ਬੈਲਜੀਅਮ ਤੋਂ ਆਉਂਦਾ ਸੀ, ਯੂਰਪ ਤੋਂ ਆਉਂਦਾ ਸੀ ਸਾਰਾ ਸਮਾਨ, ਇਹ ਭਵਨ ਦੇ ਵਿੱਚ ਮਿਲੂਗਾ ਦੇਖਣ ਨੂੰ। ਕਾਫੀ ਖੂਬਸੂਰਤ ਆ, ਜਿਵੇਂ ਆਹ ਪਿਆਲੀਆਂ ਰੱਖੀਆਂ ਹੋਈਆਂ ਨੇ। ਆਹ ਚੀਜ਼ ਤਾਂ ਪੂਰੀ ਜ਼ਬਰਦਸਤ ਬਣਾਈ ਹੋਈ ਆ। ਖਾਣਾ ਖਾਣ ਲਈ ਬੈਠਣ ਵਾਲੀ ਟੇਬਲ, ਟੇਬਲ ਦੇ ਵਿੱਚ ਆ ਜਿਹੜਾ ਕੰਚ ਦਾ ਸਾਰਾ ਸਮਾਨ ਹੁੰਦਾ ਸੀ, ਗਲਾਸ, ਚਮਚੇ ਚਾਂਦੀ ਦੇ ਤੇ ਜੋ ਪਿੱਤਲ ਤਾਂਬੇ ਦੇ ਜਿਹੜੇ ਭਾਂਡੇ ਹੁੰਦੇ ਸੀ, ਸਾਰੇ ਇੱਥੇ ਲੱਗੇ ਹੋਏ ਨੇ। ਤੇ ਗੇਟ ਵਗੈਰਾ ਉਵੇਂ ਰੱਖਿਆ ਹੋਇਆ ਹੈਗਾ ਬਣਾ ਕੇ। ਤੇ ਉਸ ਸਮੇਂ ਦਾ ਅਸਲ ਦੇ ਵਿੱਚ ਇਹ ਸਾਰਾ, ਜਿਵੇਂ ਉਹ ਛੋਟਾ ਪੱਖਾ ਲੱਗਿਆ ਹੋਇਆ ਹੈਗਾ ਤੇ ਆਹ ਮਿਊਜ਼ਿਕ ਸੰਗੀਤ ਸੁਣਨ ਲਈ ਤੇ ਇਧਰਲੇ ਪਾਸੇ ਜਿਹੜਾ ਉਹ ਸਾਹਮਣੇ ਆਪਾਂ ਨੂੰ ਘੋੜਾ ਦਿਸ ਰਿਹਾ ਹੈਗਾ, ਉਹਦੇ ਵੀ ਘੋੜ ਸਵਾਰੀ ਕਰਦੇ ਸੀਗੇ, ਉਹ ਇੱਕ ਤਰ੍ਹਾਂ ਦਾ ਮਤਲਬ ਬਣਾ ਕੇ ਰੱਖਿਆ ਹੋਇਆ ਬੁੱਤ ਜਿਹਾ। ਤੇ ਆਹ ਯੂਰਪੀਅਨ ਦਾ ਸੱਭਿਅਤਾ ਲੱਗ ਰਹੀ ਹੈ ਕੁਛ, ਇਹ ਇੰਡੀਅਨ ਦਾ ਹੈ ਨੀਗਾ, ਯੂਰਪ ਦਾ ਲੱਗਦਾ ਇਹ, ਰਾਜਕੁਮਾਰੀ ਇੰਗਲੈਂਡ ਵਾਲਾ ਲੱਗਦਾ ਹੈਗਾ ਇਹ। ਤੇ ਉਸ ਸਮੇਂ ਦੇ ਫਰਨੀਚਰ ਵਗੈਰਾ ਤੇ ਪਿਆਲੀਆਂ ਵਗੈਰਾ ਤੇ ਉਸ ਸਮੇਂ ਦੇ ਤਗਮੇ ਤੇ ਰਾਜੇ ਦੀਆਂ ਫੋਟੋਆਂ ਸਾਰੀਆਂ ਉਹ ਆਪਾਂ ਨੂੰ ਦੇਖਣ ਨੂੰ ਇੱਥੇ ਮਿਲ ਜਾਂਦੀਆਂ ਨੇ। ਆਹ ਜਿਹੜੇ ਆਪਾਂ ਨੂੰ ਆਹ ਦਿਸ ਰਹੇ ਨੇ ਪਰਫਿਊਮ ਵਗੈਰਾ, ਇਤਰ ਵਗੈਰਾ ਲਾਉਣ ਲਈ ਦਾ ਮਤਲਬ ਇੱਕ ਔਰਤਾਂ ਦਾ ਜਿਹੜਾ ਉਸ ਸਮੇਂ ਦਾ ਸਮਾਨ ਹੁੰਦਾ ਸੀ, ਉਹਦੇ ਵਿੱਚ ਜਿਹੜੀ ਮੀਨਾਕਾਰੀ ਹੋਈ ਵੀ ਆ, ਬਹੁਤ ਸੋਹਣੀ ਹੋਈ ਵੀ ਆ। ਇਹ ਹੱਥੀਂ ਕੀਤੀ ਹੋਈ ਆ ਸਾਰੀ, ਜਿਵੇਂ ਇੱਕ ਤਰ੍ਹਾਂ ਦੇ ਆਪਾਂ ਜੈਪੁਰ ਦੇ ਵਿੱਚ ਮਿਊਜ਼ੀਅਮ ਦੇਖਿਆ ਸੀ, ਉੱਦਾਂ ਹੀ ਬਣੇ ਹੋਏ ਨੇ ਸਾਰਾ ਸੇਮ ਪ੍ਰੋਸੈਸ। ਇਹ ਇਹਦੇ ਵਿੱਚ ਜਦੋਂ ਆਪਾਂ ਅੱਗੇ ਜਾਂਦੇ ਹਾਂ ਤਾਂ ਆਪਾਂ ਨੂੰ ਦੇਖਣ ਨੂੰ ਮਿਲਦਾ ਅੱਜ ਆਹ ਸਮਾਨ, ਸਾਜੋ ਸਮਾਨ, ਸ਼ੀਸ਼ਾ ਵਗੈਰਾ ਤੇ ਦੋਨੇ ਪਾਸੇ ਘੁੰਮਦਾ ਹੁੰਦਾ ਸ਼ੀਸ਼ਾ ਉਹ ਉਸ ਸਮੇਂ ਦਾ। ਤੇ ਆਹ ਵਾਲਾ ਸਮਾਨ ਜਿੱਥੇ ਚਿੱਠੀਆਂ ਵਗੈਰਾ ਲਿਖਦੇ ਸੀਗੇ ਤੇ ਉਸ ਸਮੇਂ ਦੀ ਕਲਮ ਵਗੈਰਾ ਪਈ ਆ, ਚਿੱਠੀਆਂ ਵਗੈਰਾ ਪਈਆਂ ਨੇ। ਤੇ ਆਹ ਵਾਲੀ ਅਲਮਾਰੀ ਵਗੈਰਾ ਤੇ ਗੁਲਦਸਤਾ ਵਗੈਰਾ ਇਹ ਦੇਖਣ ਨੂੰ ਆਪਾਂ ਨੂੰ ਆਮ ਮਿਲ ਜਾਂਦਾ, ਬਹੁਤ ਸੋਹਣਾ ਬਣਿਆ ਹੋਇਆ। ਇਹ ਜਿਹੜੀ ਰਾਜੇ ਦੀਆਂ ਪੁਰਾਣੀਆਂ ਫੋਟੋਆਂ। ਜਿਹੜੀ ਇਹ ਇਮਾਰਤ ਦਾ ਅਸਲ ਡਿਜ਼ਾਈਨ ਆ ਨਾ, ਜਿਹੜਾ ਅਸਲ ਦੇ ਵਿੱਚ ਬਣਾਇਆ ਹੋਇਆ ਡਿਜ਼ਾਈਨ ਆ, ਇਹ ਉਸ ਸਮਾਂ ਜਿਹੜਾ ਹੈਨਰੀ ਵਾਨ ਲੈਚੈਸਟਰ ਹੁੰਦਾ ਸੀਗਾ, ਇਹਨੇ ਨਵੀਂ ਦਿੱਲੀ ਜਿਹੜੀ ਕੰਪਲੈਕਸ ਸੀ ਰਾਜ ਸਭਾ ਵਾਲੀ, ਉਹਦੀ ਯੋਜਨਾ ਬਣਾਈ ਸੀ ਬਣਾਉਣ ਦੀ, ਉਹਨੇ ਡਿਜ਼ਾਈਨ ਤਿਆਰ ਕੀਤਾ ਸੀ ਇਹ। ਮਤਲਬ ਇਹ ਇੰਡੀਅਨ ਬੰਦੇ ਨੇ ਨਹੀਂ ਤਿਆਰ ਕੀਤਾ ਸੀ ਇਹ ਡਿਜ਼ਾਈਨ, ਹੈਨਰੀ ਵਾਨ ਲੈਚੈਸਟਰ ਨੇ ਕੀਤਾ ਸੀਗਾ। ਇਹ ਮਤਲਬ ਇਹ ਇੱਕ ਤਰ੍ਹਾਂ ਦਾ ਮੁਗਲ ਸ਼ੈਲੀ ਤੇ ਜਿਹੜਾ ਯੂਰਪੀਅਨ ਕਲਚਰ ਆ, ਉਹ ਦੋਨਾਂ ਦਾ ਮਿਕਸ ਜਿਹਾ ਕਰਕੇ ਇਹ ਡਿਜ਼ਾਈਨ ਤਿਆਰ ਕੀਤਾ ਹੋਇਆ ਹੈਗਾ। ਭਵਨ ਦੇ ਵਿੱਚ ਜਿਹੜੇ ਹਵਾਈ ਜਹਾਜ਼ਾਂ ਦੀਆਂ ਫੋਟੋਆਂ ਜਾਂ ਹੈਲੀਕਾਪਟਰ ਦੀਆਂ ਜਿਹੜੀਆਂ ਫੋਟੋਆਂ ਵਗੈਰਾ ਲਾਈਆਂ ਹੋਈਆਂ ਨੇ ਤੇ ਡਾਇਗਰਾਮ ਵਗੈਰਾ ਬਣਾ ਕੇ ਰੱਖੇ ਹੋਏ ਨੇ। ਤੇ ਆਹ ਵਾਲੇ ਡਾਇਗਰਾਮ ਨੇ ਉਸ ਸਮੇਂ ਦੇ ਜਿਹੜੇ ਬਣੇ ਹੋਏ ਨੇ ਸਾਰੇ। ਤੇ ਇੱਥੇ ਆਹ ਜਿਹੜੀ ਲਾਈਟ ਜੀ ਆ ਤਾਂ ਹੁਣ ਵੀ ਕੰਮ ਆਉਂਦੀ ਹੈਗੀ ਆਪਣੇ, ਮੋਸਟਲੀ ਲੋਕ ਜਿਹੜੇ ਮੋਟਰਸਾਈਕਲ 'ਤੇ ਲਾਉਂਦੇ ਨੇ ਜਾਂ ਹਵਾ ਰੋਕਣ ਲਈ ਅੱਖਾਂ ਤੋਂ ਇਹ ਲਾਉਂਦੇ ਨੇ, ਉਸ ਸਮੇਂ ਪਹਿਲਾਂ ਯੂਜ਼ ਹੁੰਦੀਆਂ ਸੀਗੀਆਂ ਸਾਰੀਆਂ, ਉਸ ਸਮੇਂ ਦੇ ਬਣਾਏ ਹੋਏ ਨੇ ਡਿਜ਼ਾਈਨ। ਇਹ ਜਿਹੜਾ ਭਵਨ ਦਾ ਜਿਹੜਾ ਨਮੂਨਾ ਗਾ ਉਹ ਦਿਖਾਇਆ ਹੋਇਆ ਹੈਗਾ, ਅੰਦਰੋਂ ਕਿਵੇਂ ਆ, ਕਿੱਥੇ ਕਿੱਥੇ ਕਿਹੜੀ ਜਗ੍ਹਾ ਗੀ, ਉਹ ਸਾਰਾ ਭਵਨ ਦਾ ਨਮੂਨਾ ਬਣਿਆ ਹੋਇਆ ਹੈਗਾ।
ਭਵਨ ਦੇ ਵਿੱਚ ਜਿਹੜੀ ਆਪਾਂ ਨੂੰ ਕੰਧਾਂ ਦੇ ਉੱਪਰ ਚਿੱਤਰਕਲਾ ਕੀਤੀ ਦਿਖ ਰਹੀ ਆ, ਬਹੁਤ ਖੂਬਸੂਰਤ ਆ ਤੇ ਬਹੁਤ ਖੂਬਸੂਰਤ ਬਣਾਈ ਹੋਈ ਆ। ਤੇ ਇਹ ਬੈਠਣ ਲਈ ਸੋਫੇ ਵਗੈਰਾ ਲਾਏ ਹੋਏ ਨੇ, ਉਸ ਸਮੇਂ ਦੇ ਸਾਰੇ ਸੋਫੇ ਨੇ ਇਹ, ਸਟਰਕਚਰ ਵਗੈਰਾ। ਤੇ ਆਹ ਵਾਲਾ ਸਾਰਾ ਸਟਰਕਚਰ ਵਗੈਰਾ ਉਸ ਸਮੇਂ ਦਾ ਹੈਗਾ ਇਹ। ਤੇ ਮੂਰਤੀ ਵਗੈਰਾ ਜਿਹੜੀ ਹੋਈ ਹੋਈ, ਚਿੱਤਰਕਲਾ ਵਗੈਰਾ ਕੰਧਾਂ 'ਤੇ ਕੀਤੀ ਹੋਈ ਆ, ਬਹੁਤ ਖੂਬਸੂਰਤ ਬਣਾਈ ਹੋਈ ਆ। ਇਹ ਪੱਖਾ ਉਸ ਸਮੇਂ ਦਾ ਹੀ ਆ, ਕਾਫੀ ਭਾਰੀ ਪੱਖਾ ਹੈ। ਭਵਨ ਦੇ ਅੰਦਰ ਹੀ ਆਪਾਂ ਨੂੰ ਕਈ ਤਰ੍ਹਾਂ ਦੇ ਘੜੀਆਂ ਵੀ ਦੇਖਣ ਨੂੰ ਮਿਲ ਜਾਂਦੀਆਂ ਨੇ। ਤੇ ਆਹ ਵਾਲੇ ਘੜੀਆਂ ਦੇ ਡਿਜ਼ਾਈਨ, ਮਾਡਲ, ਛੋਟੀ ਘੜੀ, ਵੱਡੀ ਘੜੀ ਤੇ ਆਹ ਜਿਹੜੀਆਂ ਘੜੀਆਂ ਦੇਖਣ ਨੂੰ ਮਿਲ ਜਾਂਦੀਆਂ। ਇਹ ਸਾਰਾ ਜਿਹੜਾ ਸਟਰਕਚਰ ਆ ਨਾ, ਅਸਲ ਦੇ ਵਿੱਚ ਇਹ ਸਾਰਾ ਯੂਰਪੀਅਨ ਕਲਚਰ ਵਾਲਾ ਸਟਰਕਚਰ ਹੈ। ਤੇ ਆਹ ਦੇਖੋ ਜਿਵੇਂ ਆਹ ਸਾਰਾ ਘੋੜਿਆਂ ਦੇ ਉੱਤੇ ਲਗਾਮ ਪਾਈ ਹੋਈ ਆ, ਭਜਾ ਰਹੇ ਨੇ, ਤੇ ਥੱਲੇ ਉਹਦਾ ਘੜੀ ਲੱਗੀ ਹੋਈ ਆ, ਚਾਬੀ ਵਾਲੀ ਘੜੀ ਹੈਗੀ। ਤੇ ਆਹ ਵੀ ਸਾਰਾ ਯੂਰਪੀਅਨ ਹੈਗਾ। ਇਹ ਯੂਨਾਨ ਵਾਲੀ ਜਿਹੜੀ ਸੱਭਿਅਤਾ ਹੁੰਦੀ ਸੀ ਯੂਰਪ ਵਾਲੀ, ਉਸ ਸਮੇਂ ਦੇ ਮਤਲਬ ਦੇਖਣ ਤੋਂ ਉੱਦਾਂ ਹੀ ਲੱਗਦਾ ਗਾ। ਜਿਵੇਂ ਇਹਦੇ ਵਿੱਚ ਸ਼ੇਰ ਬੈਠਾ ਗਾ ਤੇ ਆਹ ਤਿੰਨ ਬੱਸ ਵਾਲੀ ਘੜੀ ਹੈਗੀ। ਇਹ ਫਰੰਟ ਤੋਂ ਵੀ ਆ, ਸਾਈਡ ਤੋਂ ਵੀ ਆ, ਇੱਧਰ ਵੀ ਆ। ਤੇ ਆਹ ਵਾਲੀ ਘੜੀ ਜਿਵੇਂ ਸਮੁੰਦਰੀ ਜਹਾਜ਼ ਦਾ ਡਿਜ਼ਾਈਨ ਬਣਾਇਆ ਹੋਇਆ, ਉਹਦੇ ਉੱਤੇ ਘੜੀ ਲੱਗੀ ਹੋਈ ਆ, ਉਹ ਡਿਜ਼ਾਈਨ ਹੈਗਾ ਤੇ ਕਾਫੀ ਖੂਬਸੂਰਤ ਹੈ। ਇਹ ਸਾਰਾ ਘੜੀਆਂ ਵਾਲਾ ਵਾਚਰੂਮ ਹੀ ਇੱਕ ਤਰ੍ਹਾਂ ਦਾ ਲਾ ਲਈਏ ਆਪਾਂ। ਇੱਥੇ ਆਪਾਂ ਨੂੰ ਕਾਫੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਇਹ ਸਾਰੀਆਂ ਘੜੀਆਂ ਨੇ ਉਸ ਸਮੇਂ ਦੀਆਂ। ਜਿਵੇਂ ਆਪਾਂ ਵੀਡੀਓ 'ਚ ਗੱਲ ਕਰ ਰਹੇ ਸੀ ਵੀ Umaid Bhawan ਅਸਲ 'ਚ ਤਿੰਨ ਭਾਗਾਂ 'ਚ ਵੰਡਿਆ ਹੋਇਆ ਹੈਗਾ। ਜਿਹੜਾ ਆਪਾਂ ਭਾਗ ਦੇਖ ਕੇ ਆਏ ਹਾਂ ਉਹ ਆਹ ਵਾਲਾ ਹੈਗਾ ਮਿਊਜ਼ੀਅਮ, ਤੇ ਆ ਇੱਧਰ ਹੋਟਲ ਬਣਿਆ ਹੋਇਆ ਹੈਗਾ। ਤੇ ਹੋਟਲ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ, ਪ੍ਰਿਯੰਕਾ ਚੋਪੜਾ ਜਿਹੜਾ ਵਿਆਹ ਹੋਇਆ ਸੀਗਾ ਇੱਥੇ ਹੋਇਆ ਸੀਗਾ Umaid Bhawan ਦੇ ਵਿੱਚ। ਤੇ ਇੱਧਰ ਨੋ ਐਂਟਰੀ ਲੱਗੀ ਹੋਈ ਆ, ਜਾਣ ਦੀ ਇਜਾਜ਼ਤ ਹੈ ਨਹੀਂ ਗੀ। ਇਹਦਾ ਗੇਟ ਪਰਲੇ ਪਾਸੇ ਦੀ ਆ, ਉਹ ਉੱਧਰ ਦੀ, ਤੇ ਉੱਧਰ ਆਪਾਂ ਜਾ ਨਹੀਂ ਸਕਦੇ। ਮਤਲਬ ਇੱਥੇ ਜਿਹੜਾ ਰਹਿਣ ਦਾ ਕਹਿੰਦੇ ਵੀ ਖਰਚਾ ਹੈਗਾ ਉਹ 55 ਤੋਂ 60 ਹਜ਼ਾਰ ਰੁਪਈਆ ਪਰ ਨਾਈਟ ਦਾ ਹੁੰਦਾ ਗਾ, ਤੇ ਖਾਣਾ ਵਗੈਰਾ ਇਨਕਲੂਡ ਹੁੰਦਾ ਗਾ। ਇਹ ਮਹਿੰਗਾ ਕਾਫੀ ਤੇ ਪਲੱਸ ਹੀ ਹੁੰਦਾ ਗਾ, 60-65 ਹਜ਼ਾਰ ਤੋਂ ਪਲੱਸ ਪਲੱਸ ਕਹਿ ਰਹੇ ਨੇ। ਤੇ ਇੱਧਰ ਪਾਰਕ ਵਗੈਰਾ ਬਣਿਆ ਹੋਇਆ ਹੈਗਾ ਭਵਨ ਦੇ ਵਿੱਚ। ਜਿਹੜਾ ਉਹ ਵਾਲਾ ਸਾਹਮਣੇ ਆਪਾਂ ਨੂੰ ਆਹ ਪੋਸਟਰ ਦਿਸੀ ਜਾਂਦਾ ਗਾ, ਉਹ ਇਹਦਾ ਹੀ ਹੈਗਾ ਹਿੱਸਾ, ਮਤਲਬ ਜਿਹੜਾ ਮਿਊਜ਼ੀਅਮ ਆ ਅੰਦਰ ਦੀ ਇੰਟਰਨਲੀ ਇਹ ਸਾਰੇ ਜੁੜੇ ਹੋਏ ਨੇ ਆਪਸ ਵਿੱਚ। ਤੇ ਜਿਹੜਾ ਇੱਕ ਸ਼ਾਹੀ ਪਰਿਵਾਰ ਆ, ਦੋ ਭਾਗ ਤਾਂ ਇਹ ਹੋ ਗਏ, ਇੱਕ ਹੋਟਲ ਹੋ ਗਿਆ ਤੇ ਇੱਕ ਮਿਊਜ਼ੀਅਮ ਹੋ ਗਿਆ। ਜਿਹੜਾ ਸ਼ਾਹੀ ਪਰਿਵਾਰ ਆ ਉਹ ਅਲੱਗ ਜਗ੍ਹਾ ਰਹਿੰਦਾ ਗਾ। Umaid Bhawan ਘੁੰਮਣ ਲਈ ਆਪਾਂ ਨੂੰ ਤਕਰੀਬਨ ਘੰਟਾ ਤੋਂ ਡੇਢ ਘੰਟਾ ਲੱਗ ਜਾਂਦਾ। ਤੇ Umaid Bhawan ਦੇ ਵਿੱਚ ਵੀਡੀਓ ਬਣਾਉਣ ਦੀ ਇਜਾਜ਼ਤ ਹੈ ਨਹੀਂ ਸੀਗੀ, ਤਾਂ ਕਰਕੇ ਆਪਾਂ ਵੀਡੀਓ ਥੋੜ੍ਹੀ ਥੋੜ੍ਹੀਆਂ ਬਣਾਈਆਂ ਨੇ, ਛੋਟੀਆਂ ਛੋਟੀਆਂ ਜਿਹੀਆਂ, ਘੱਟ ਬੋਲ ਕੇ ਜੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਆਪਾਂ ਇਹ ਬਲੌਗ ਨੂੰ ਕਰਦੇ ਇੱਥੇ ਖਤਮ, ਤੇ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਵੀਡੀਓ ਦੇਖਣ ਲਈ ਧੰਨਵਾਦ, ਤੇ ਵੀਡੀਓ ਨਾਲ ਬਣੇ ਰਹੋ ਅਗਲੇ ਬਲੌਗ ਲਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।